ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ ਵਾਰਾਂ ਤੇ ਵਧੀਕ, ਜੋ ਚੌਦਾਂ ਸੌ ਦਸ ਅੰਗ ਤੋਂ ਸ਼ੁਰੂ ਹੁੰਦਾ ਹੈ। ਇਹ ਜੋ ਬਾਣੀ ਹੈ, ਜਿਹੜੀਆਂ ਬਾਈ ਵਾਰਾਂ ਆਉਂਦੀਆਂ ਨੇ, ਉਹਨਾਂ ਤੋਂ ਜਿਹੜੇ ਵਧੇ ਹੋਏ ਸ਼ਬਦ ਨੇ ਗੁਰੂ ਸਾਹਿਬਾਂ ਨੇ ਇੱਥੇ ਉਚਾਰਨ ਕੀਤੇ ਨੇ। ਵਾਰਾਂ ਤੇ ਵਧੀਕ, ਵਧੀਕ ਭਾਵ ਵਧੇ ਹੋਏ। ਸ਼ੁਰੂ ਹੁੰਦਾ ਇੱਕ ਓੰਕਾਰ, ਏਕਮਕਾਰ ਨਹੀਂ ਕਹਿਣਾ, ਇੱਕ ਓੰਕਾਰ ਵੀ ਨਹੀਂ ਕਹਿਣਾ, ਇੱਕ ਓੰ, ਊੜੇ ਦਾ ਮੂੰਹ ਖੁੱਲ੍ਹਾ, ਐੜੇ ਟਿੱਪੀ ਆ, ਓੰਕਾਰ। ਇੱਕ ਓੰਕਾਰ ਸਤਨਾਮ, ਸਤਨਾਮ ਨਹੀਂ ਕਹਿਣਾ, ਆਪਾਂ ਪਹਿਲਾਂ ਕਈ ਵਾਰ ਸਿੱਖਿਆ ਹੈ ਕਿ ਸਤਨਾਮ ਨਹੀਂ ਕਹਿਣਾ, ਇਸ ਦਾ ਜਿਹੜਾ ਉਚਾਰਨ ਹੈ ਸਤਨਾਮ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਅਕਾਲ ਮੂਰਤ ਨਹੀਂ ਕਹਿਣਾ, ਮੂਰਤ ਦਲੈਂਕੜਾਂ ਦੇ ਨਾਲ। ਅਕਾਲ ਮੂਰਤ ਅਜੂਨੀ ਸੈਭੰ, ਸੈਭੰ ਭੱਬੇ ਟਿੱਪੀ, ਕਈ ਸੰਗਤਾਂ ਪੜ੍ਹ ਜਾਂਦੀਆਂ ਸੈਭੰਗ, ਭੰਗ ਗੱਗਾ ਅੱਗੇ ਲਾ ਦਿੰਦੀਆਂ, ਪਰ ਇਹ ਸੱਸੇ ਦੇ ਦਲਾਵਾਂ ਭੱਬੇ ਟਿੱਪੀ ਸੈਭੰ, ਸੈਭੰ ਬੋਲਣਾ। ਗੁਰ ਪ੍ਰਸਾਦ। ਸ਼ਲੋਕ ਵਾਰਾਂ, ਰਾਰੇ ਤੇ ਬਿੰਦੀ ਲੱਗੀ, ਵਾਰਾਂ ਤੇ ਵਧੀਕ ਮਹੱਲਾ ਪਹਿਲਾ। ਉਤੰਗੀ ਪੈ ਓਹਰੀ, ਪੈ ਓਹਰੀ, ਪੱਪੇ ਦਲਾਵਾਂ ਲੱਗੀਆਂ, ਪੇ ਨਹੀਂ ਕਹਿਣਾ, ਪੈ ਕਹਿਣਾ। ਪੈ ਓਹਰੀ ਗਹਿਰੀ ਗੰਭੀਰੀ ਸੱਸੁੜ ਸੋਹੀਆ ਕਿਵ ਕਰੀ। ਸੱਸੁੜ ਜਿਹੜਾ ਪਾਠ ਹੈ ਸੰਗਤ ਜੀ ਭਾਰਾ ਹੈ, ਕੱਸ ਕੇ ਬੋਲਣਾ ਹੈ, ਅਧਕ ਲਾ ਕੇ ਉਚਾਰਨ ਕਰਨਾ ਹੈ। ਸੱਸੁੜ ਸੋਹੀਆ ਕਿਵ ਕਰੀ ਨਿਵਨ ਨਾ ਜਾਏ ਥਣੀ। ਨੰਨੇ ਨੂੰ ਸਿਹਾਰੀ ਲੱਗੀ ਵਾਹ ਵਾਹ ਤੇ ਨਾਣੇ ਨੂੰ ਔਂਕੜ ਲੱਗਾ, ਨਿਵਣ, ਨਾਣੇ ਦੀ ਆਵਾਜ਼ ਕੱਢਣੀ ਹੈ, ਨਿਵਣ ਨਾ ਜਾਏ ਥਣੀ। ਗੱਚ ਜੇ ਲੱਗਾ ਗਿੜਵੜੀ, ਗਿੜ ਵੜੀ, ਦੋ ਡਾੜੇ ਨੇ, ਦੋਨੇ ਡਾੜਿਆਂ ਦੀ ਆਵਾਜ਼ ਉਚਾਰਨ ਹੋਵੇ, ਗਿੜ ਵੜੀ, ਇਕੱਠਾ ਪਾਠ ਹੈ, ਗਿੜ ਵੜੀ। ਸਖੀਏ ਧੌਲ ਹਰੀ ਸੇ ਭੀ ਟਹਿਦੇ ਡਿਠ ਮੈਂ, ਇੱਥੇ ਵਿਸਰਾਮ ਹੈ। ਸੇ ਭੀ ਵੱਖਰਾ ਵੱਖਰਾ ਪਾਠ ਹੈ, ਸੇ ਭੀ ਟਹਿਦੇ ਢੱਡੇ ਦੀ ਆਵਾਜ਼ ਉਚਾਰਨ ਕਰਨੀ, ਟਹਿਦੇ ਡਿਠ ਮੈਂ ਮੁੰਦ ਨਾ ਗਰਭ ਥਣੀ। ਸੁਰਨ ਸੁਣ ਮੁੰਦੇ ਹਰਨਾਖੀਏ, ਹਰਨਾਖੀਏ ਇਹ ਪਾਠ ਇਕੱਠਾ ਹੈ। ਗੂੜਾ ਵੈਣ ਅਪਾਰ ਪਹਿਲਾ ਵਸਤ ਸਿੰਜਾਣ ਕੈ, ਸੱਸੇ ਸਿਹਾਰੀ, ਨੰਜੇ ਨੂੰ ਕੰਨਾ ਲੱਗਾ ਤੇ ਨਾਣੇ ਨੂੰ ਸਿਹਾਰੀ ਲੱਗੀ ਹੈ। ਪਹਿਲਾ ਵਸਤ ਸਿੰਜਾਣ ਕੈ ਤਾਂ ਕੀਚੈ ਵਾਪਾਰ, ਕੀਚੇ ਨਹੀਂ ਪੜਨਾ, ਕੀਚੈ ਦਲਾਵਾਂ ਦੇ ਨਾਲ ਉਚਾਰਨ ਕਰਨਾ ਹੈ। ਕੀਚੈ ਵਾਪਾਰ ਵਾਵੇ ਨੂੰ ਕੰਨਾ ਲੱਗਾ ਹੈ। ਕਈ ਸੰਗਤਾਂ ਕਾਹਲ ਦੇ ਵਿੱਚ ਵਪਾਰ ਪੜ੍ਹ ਜਾਂਦੀ ਹੈ। ਵਪਾਰ ਹੁੰਦਾ ਜੇ ਵਾਵੇ ਨੂੰ ਕੰਨਾ ਨਾ ਹੋਵੇ, ਵਾਪਾਰ ਬੋਲਣਾ ਹੈ, ਵਾਪਾਰ। ਦੋਹੀ ਦਿਚੈ ਦੁਰਜਨਾ, ਦਿਚੇ ਨਹੀਂ ਪੜ੍ਹਨਾ, ਚੱਚੇ ਨੂੰ ਦੁਲਾਵਾਂ ਲੱਗੀਆਂ। ਦੁਰਜਨਾ ਮਿੱਤਰਾਂ ਕੂ ਜੈਕਾਰ, ਜਿਤ ਦੋਹੀ ਸੱਜਣ ਮਿਲਨ ਲੋਹ ਮੁੰਦੇ ਵਿਚਾਰ। ਤਨ ਮਨ ਦੀਜੈ ਸੱਜਣਾ, ਦੀਜੈ ਦੁਲਾਵਾਂ ਦੇ ਨਾਲ ਸੱਜਣਾ, ਐਸਾ ਹੱਸਣ ਸਾਰ, ਹੱਸਣ ਕੱਸ ਕੇ ਬੋਲਣਾ, ਹੱਸਣ ਸਾਰ। ਤਿਸ ਸੋ ਨੇਹੁ ਨਾ ਕੀਚਈ ਜੇ ਦਿਸੈ, ਦਿਸੇ ਨਹੀਂ ਪੜ੍ਹਨਾ, ਦਿਸੈ, ਜੇ ਦਿਸੈ ਚੱਲਣ ਹਾਰ। ਨਾਨਕ ਜਿਨੀ ਇਵ ਕਰ ਬੁਝਿਆ ਤਿੰਨਾ ਵਿਟਹੁ ਕੁਰਬਾਨ। ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤੜਨ ਕਲ, ਤੜਨ ਭਾਰਾ ਬੋਲਣਾ, ਹਲੰਤ ਲੱਗੀ, ਤੜਨ ਕਲ ਤਾਹੂ ਖਰੇ ਸੁਜਾਨ ਵੰਝਾਂ ਏਨੀ ਕੱਪਰੀ, ਏਨੀ ਭਾਰਾ ਬੋਲਣਾ, ਹਲੰਤ ਲੱਗੀ, ਧਿਆਨ ਰੱਖਣਾ। ਏਨੀ ਕੱਪਰੀ ਝਾੜ ਝੱਖੜ, ਇੱਥੇ ਝੱਜੇ ਦੀ ਆਵਾਜ਼ ਉਚਾਰਨ ਹੋਵੇ, ਝੜ ਝੱਖੜ ਉਹ ਹਾੜ ਲਹਿਰੀ ਵਹਿਣ ਲਖੇਸਰੀ, ਸਤਿਗੁਰ ਸਿਉ ਆ ਲਾਏ, ਐੜੇ ਕੰਨਾ ਲੱਲੇ ਕੰਨਾ ਆ ਲਾਏ। ਬੇੜੇ ਡੁੱਬਣ ਨਾਹੀ ਭਉ ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਹੈ ਹੈ ਹਾਹੇ ਦਲਾਵਾਂ, ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ, ਹੈ ਹੈ। ਕਰ ਕੈ, ਇੱਥੇ ਦੁਲਾਵਾਂ ਲੱਗੀਆਂ ਕੈ। ਓਹੇ ਊੜੇ ਦਾ ਮੂੰਹ ਖੁੱਲ੍ਹਾ ਹਾਹੇ ਨੂੰ ਸਿਆਰੀ। ਓਹੇ ਕਰੇਣ ਗੱਲਾਂ ਪਿੱਟਣ ਸਿਰ ਖੋਹੇਣ। ਇੱਥੇ ਹੁਣ ਸੰਗਤ ਜੀ ਲੱਲੇ ਦੇ ਪੈਰ ਵਿੱਚ ਹਲੰਤ ਲੱਗੀ ਏ। ਸੰਪਰਦਾਵਾਂ ਦੇ ਵਿੱਚ ਇਸ ਦਾ ਉਚਾਰਨ ਕਰਵਾਇਆ ਜਾਂਦਾ ਹੈ, ਗੱਗੇ ਉੱਤੇ ਅਧਕ ਲਾ ਕੇ ਲੱਲੇ ਨੂੰ ਕੰਨਾ ਤੇ ਨਾਲ ਬਿੰਦੀ ਲਾ ਕੇ, ਲੱਲੇ ਕੰਨਾ ਉੱਤੇ ਬਿੰਦੀ। ਗੱਲਾਂ ਭਾਰਾ ਪਾਠ ਬੋਲਣਾ ਏ, ਗੱਲਾਂ ਨਹੀਂ ਕਹਿਣਾ, ਗੱਲਾਂ ਗੱਲਾਂ ਕਹਿਣਾ, ਅਧਕ ਲਾ ਕੇ ਕੱਸ ਕੇ ਬੋਲਣਾ, ਗੱਲਾਂ। ਗੱਲਾਂ ਪਿੱਟਣ ਸਿਰ ਖੋਹੇਣ, ਨਾਉ ਲੈਣ ਅਰ ਕਰਨ ਸਮਾਏ, ਨਾਨਕ ਤਿੰਨ ਬਲਿਹਾਰੈ ਜਾਏ। ਬਲਿਹਾਰੇ ਨਹੀਂ ਪੜ੍ਹਨਾ, ਬਲਿਹਾਰੈ ਦੁਲਾਵਾਂ ਦੇ ਨਾਲ। ਰੇ ਮਨ ਡੀਗ ਨਾ ਡੋਲੀਐ, ਸੀਧੈ ਮਾਰਗ ਧਾਉ, ਸੀਧੈ ਸੀਧੇ ਨਹੀਂ ਕਹਿਣਾ, ਸੀਧੈ ਦੁਲਾਵਾਂ ਦੇ ਨਾਲ। ਪਾਛੈ ਬਾਗ ਡਰਾਵਣੋ, ਆਗੈ ਅਗਨ ਤਲਾਉ, ਆਗੈ ਦੁਲਾਵਾਂ ਦੇ ਨਾਲ। ਸਹਿ ਸਹਿ ਜੀਅਰਾ ਪਰ ਰਹਿਓ, ਮਾ ਕੋ ਅਵਰ ਨਾ ਢੰਗ, ਮਾ ਮੰਮੇ ਕੰਨਾ ਉੱਤੇ ਬਿੰਦੀ ਨਹੀਂ ਲਾਉਣੀ, ਮੰਮੇ ਕੰਨਾ ਮੁਕਤਾ, ਜਿਹੜਾ ਮੰਮੇ ਨੂੰ ਕੰਨਾ ਲੱਗਾ ਹੈ, ਕੱਲਾ ਕੰਨਾ ਹੀ ਉਚਾਰਨ ਹੋਵੇ, ਬਿੰਦੀ ਤੋਂ ਰਹਿਤ ਪੜ੍ਹਨਾ। ਮਾ ਕੋ ਅਵਰ ਨਾ ਢੰਗ, ਨਾਨਕ ਗੁਰਮੁਖ ਛੁੱਟੀਐ, ਹਰ ਪ੍ਰੀਤਮ ਸਿਉ ਸੰਗ। ਬਾਗ ਮਰੈ, ਮਰੇ ਨਹੀਂ ਪੜ੍ਹਨਾ, ਮਰੈ ਦਲਾਵਾਂ ਦੇ ਨਾਲ। ਮਰੈ ਮਨ ਮਾਰੀਐ, ਜੇ ਸਤਿਗੁਰ ਦੀਖਿਆ ਹੋਏ ਆਪ ਪਛਾਣੈ। ਨਾਣੇ ਦੀ ਜਿਹੜੇ ਦਲਾਵਾਂ ਲੱਗੀਆਂ ਉਚਾਰਨ ਹੋਵੇ ਪਛਾਣੈ। ਹਰ ਮਿਲੈ ਦਲਾਵਾਂ ਦੇ ਨਾਲ। ਬਹੁੜ ਨਾ ਮਰਨਾ ਹੋਏ, ਕੀਚੜ ਹਾਥ ਨਾ ਬੂਡਈ, ਏਕਾ ਨਦਰ ਨਿਹਾਲ। ਨਾਨਕ ਗੁਰਮੁਖ ਉਬਰੇ, ਗੁਰ ਸਰਵਰ ਸੱਚੀ ਪਾਲ। ਅਗਨ ਮਰੈ ਦਲਾਵਾਂ ਦੇ ਨਾਲ, ਮਰੈ ਜਲ ਲੋੜ ਲਹੋ, ਵਿਣ ਗੁਰ ਨਿਧ ਜਲ ਨਾਹੇ। ਜਨਮ ਮਰੈ ਦਲਾਵਾਂ ਦੇ ਨਾਲ, ਜਨਮ ਮਰੈ ਪਰਮਾਈਐ, ਜੇ ਲੱਖ ਕਰਮ ਕਮਾਹੇ, ਜਮ ਜਾਗਾਤ ਨਾ ਲੱਗਈ। ਜੱਜੇ ਨੂੰ ਕੰਨਾ ਹੈ, ਕਈ ਸੰਗਤਾਂ ਜੱਜੇ ਨੂੰ ਕੰਨਾ ਕੱਟ ਜਾਂਦੀਆਂ, ਜਗਾਤ ਪੜ੍ਹ ਜਾਂਦੀਆਂ। ਜਮ ਜਾਗਾਤ ਜੱਜੇ ਕੰਨਾ ਲਾ ਕੇ। ਜਾਗਾਤ ਨਾ ਲੱਗਈ, ਜੇ ਚੱਲੈ ਸਤਿਗੁਰ ਭਾਏ। ਨਾਨਕ ਨਿਰਮਲ ਅਮਰ ਪਦ, ਗੁਰ ਹਰ ਮੇਲੈ ਮੇਲ ਆਏ। ਕੱਲਰ ਕੇਰੀ ਛੱਪੜੀ, ਕਊਆ ਮਲ ਮਲ ਨਾਏ। ਨਾਏ ਭਾਰਾ ਬੋਲਣਾ, ਨਾਏ। ਮਨ ਤਨ ਮੈਲਾ ਅਵਗੁਣੀ, ਚਿੰਜ ਭਰੀ ਗੰਧੀ ਆਏ। ਸਰਵਰ ਹੰਸ ਨਾ ਜਾਣਿਆ, ਕਾਗ ਕੁਪੰਖੀ ਸੰਗ। ਸਾਕਤ ਸੋ ਐਸੀ ਪ੍ਰੀਤ ਹੈ, ਬੂਝੋ ਗਿਆਨੀ ਰੰਗ। ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਓ। ਨਿਰਮਲ ਨਾਵਣ, ਨਿਰਮਲ ਨਾਵਣ, ਨਾਵਣ ਭਾਰਾ ਬੋਲਣਾ, ਹਲੰਤ ਲੱਗੀ ਏ। ਨਿਰਮਲ ਨਾਵਨ ਨਾਨਕਾ, ਗੁਰ ਤੀਰਥ ਦਰਿਆਓ। ਸੋ ਸੰਗਤ ਜੀ, ਦਸ ਪੌੜੀਆਂ ਆਪਣੀਆਂ ਹੋ ਗਈਆਂ ਨੇ ਇੱਥੋਂ ਤੀਕਰ। ਅੱਗੇ ਆਪਾਂ ਸੰਥਿਆ ਫਿਰ ਕਰਾਵਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਅਗਲੇ ਭਾਗ ਵਿੱਚ ਆਪਾਂ ਅੱਗੇ ਸੰਥਿਆ ਕਰਾਵਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।